ਨ ਲਗਾਤਾਰ ਮੌਸਮ ਦੇ ਵਿੱਚ ਬਦਲਾਅ ਦੇਖਣ ਨੂੰ ਮਿਲ ਰਿਹਾ ਹੈ ਥੋੜੀ ਸਰਦੀ ਦੀ ਵੀ ਸ਼ੁਰੂਆਤ ਹੋ ਚੁੱਕੀ ਹੈ ਤੇ ਤੁਹਾਨੂੰ ਦੇਖਣ ਨੂੰ ਮਿਲ ਰਿਹਾ ਕਿਸ ਤਰ੍ਹਾਂ ਦਾ ਆਉਣ ਵਾਲੇ ਦਿਨਾਂ ਚ ਮੌਸਮ ਰਹੇਗਾ ਕੀ ਜਿਹੜਾ ਲੋਕਾਂ ਨੂੰ ਚਾਹੀਦਾ ਹਾਂ ਜੀ ਜੇਸੀ ਕਰੰਟ ਟੈਂਪਰੇਚਰ ਕੰਡੀਸ਼ਨਸ ਦੀ ਗੱਲ ਕਰੀਏ ਤਾਂ ਡੇ ਟਾਈਮ ਟੈਂਪਰੇਚਰ ਅੱਜ ਕੱਲ ਨੀਅਰ ਨਾਰਮਲ ਚੱਲ ਰਿਹਾ ਜਿਵੇਂ ਕੱਲ ਦਾ ਡੇ ਟਾਈਮ ਟੈਂਪਰੇਚਰ 27 ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ ਜਿਹੜਾ ਕਿ ਨਾਰਮਲ ਡੇ ਟਾਈਮ ਟੈਂਪਰੇਚਰ ਸੀ ਪਰ ਜੇਸੀ ਨਾਈਟ ਟਾਈਮ ਟੈਂਪਰੇਚਰ ਦੀ ਗੱਲ ਕਰੀਏ ਤਾਂ ਨਾਈਟ ਟਾਈਮ ਟੈਂਪਰੇਚਰ ਜਿਹੜਾ ਨਾਰਮਲ ਤੋਂ ਕ ਜਿਵੇਂ ਅੱਜ ਵੀ ਨਾਈਟ ਟਾਈਮ ਟੈਂਪਰੇਚਰ 18.6 ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ ਜਿਹੜਾ ਕਿ ਨਾਰਮਲ ਤੋਂ ਲਗਭਗ 7.4 ਡਿਗਰੀ ਸੈਂਟੀਗ੍ਰੇਡ ਜੋ ਉੱਪਰ ਹੈ ਸੋ ਪਿਛਲੇ 4-5 ਦਿਨ ਤੋਂ ਜਿਹੜਾ ਅਸੀਂ ਰਿਕਾਰਡ ਹਾਈਐਸਟ ਨਾਈਟ ਟਾਈਮ ਟੈਂਪਰੇਚਰ ਅਬਜ਼ਰਵ ਕਰ ਰਹੇ ਹਾਂ ਅੱਜ ਦਾ ਨਾਈਟ ਟਾਈਮ ਟੈਂਪਰੇਚਰ ਵੀ ਜਿਹੜਾ 1970 ਤੋਂ ਲੈ ਕੇ ਹੁਣ ਤੱਕ ਦਾ ਹਾਈਐਸਟ ਨਾਈਟ ਟਾਈਮ ਟੈਂਪਰੇਚਰ ਰਿਕਾਰਡ ਕੀਤਾ ਗਿਆ ਇਹਦੇ ਤੋਂ ਪਹਿਲਾਂ 13 ਨਵੰਬਰ ਨੂੰ 15.4 ਡਿਗਰੀ ਸੈਂਟੀਗ੍ਰੇਡ ਦਾ ਵੱਧ ਤੋਂ ਵੱਧ ਟੈਂਪਰੇਚਰ ਰਿਕਾਰਡ ਕੀਤਾ ਗਿਆ ਸੀਗਾ ਨਾਈਟ ਟਾਈਮ ਟੈਂਪਰੇਚਰ ਪਰ ਅੱਜ 18.6 ਡਿਗਰੀ ਸੈਂਟੀਗ੍ਰੇਡ ਪਹਿਲੀ ਵਾਰੀ ਜਿਹੜਾ ਰਿਕਾਰਡ ਕੀਤਾ ਗਿਆ ਇਸ ਤਰ੍ਹਾਂ ਦੀਆਂ ਕੰਡੀਸ਼ਨਸ ਰੀਜਨ ਦੇ ਵਿੱਚ ਬਣੀਆਂ ਹੋਈਆਂ ਨੇ ਕਿਉਂਕਿ स्मੋਗ ਦੀ ਇੱਕ ਬੜੀ ਥਿੱਕ ਲੇਅਰ ਜਿਹੜੀ ਲੇਅਰ ਬਣੀ ਹੋਈ ਹੈਗੀ ਆ ਸੋ ਉਹਦੇ ਕਰਕੇ ਜਿਹੜੀ ਆਊਟ ਗoing ਰੇਡੀਏਸ਼ਨ ਨਹੀਂ ਹੋ ਰਹੀ ਤਾਂ ਟੈਂਪਰੇਚਰ ਦੇ ਵਿੱਚ ਇਨਕਰੀਜ਼ ਅਬਜ਼ਰਵ ਕੀਤੀ ਗਈ ਹੈ ਔਰ ਆਨਵਰ ਦੇ ਦਿਨਾਂ ਦੇ ਵਿੱਚ ਫਿਲਹਾਲ ਕੋਈ ਡਬਲਯੂਡੀ ਸਿਸਟਮ ਦੀ ਕੋਈ ਪ੍ਰੈਡਿਕਸ਼ਨ ਨਹੀਂ ਹੈ ਔਰ ਵੈਦਰ ਕੰਡੀਸ਼ਨ ਜਿਹੜੀਆਂ ਗਾਇਰੈਂਡੀਆਂ ਹੁੰਦੀਆਂ ਹੁਣ ਲਗਾਤਾਰ ਅਸੀਂ ਇਹ ਕਰ ਸਕਦੇ ਹਾਂ ਵੀ ਕਹਿੰਦੇ ਗਾਇਰੈਂਡਾ ਬਾਇਟਾ ਮੁਜਦਰ ਚੂਹੇ ਜਿੰਨੇ ਸਾਰਾ ਸਾਰਾ ਜਿਹੜਾ ਰੋਸਨ ਇਹਦਾ ਜਿੰਨਾ ਤਨੇ ਇਹਦਾ ਆ ਜੀ ਇਹ ਜਿਆਦਾ ਤਾਂ ਸੀ ਕਿ ਕੋਈ স্মੋਕ ਬਹੁਤ ਬਣਿਆ ਹੋਇਆ ਪਰ ਉਸੇ ਨਾਲ ਜਿਹੜਾ ਫੌਗ ਵੀ ਮਿਲ ਜਾਂਦੀ ਹੈ ਤਾਂ ਸੋ ਇਸ স্মੋਕ ਕੈਦਰ ਨੇ ਸੋ ਇਹ স্মੋਗੀ ਕੰਡੀਸ਼ਨਸ ਜਿਹੜੀਆਂ ਅੱਜ ਕੱਲ ਬਣੀਆਂ ਹੋਈਆਂ ਨੇ ਕਿਉਂਕਿ ਫੌਗ ਵੀ ਵਿਚ ਹੈ ਪਰ ਕਿਉਂਕਿ স্মੋਕ ਬਹੁਤ ਜ਼ਿਆਦਾ ਹੋ ਚੁੱਕਾ ਸੋ ਇਹ ਜਿਹੜੀ ਥਿਕ ਲੇਅਰ ਹੈ স্মੋਕ ਦੀ ਰੀਜ਼ਨ ਦੇ ਵਿੱਚ ਹੈ ਹਾਂ ਜੀ ਤਾਂ ਕਿ ਹਮ ਜਿਹੜੀ ਇਹ ਕਨਫਿਗ ਜਿਹੜਾ ਜਿਹੜਾ ਸ਼ਾਮਾਂ ਮੈਂ ਤੋਂ ਸ਼ੁਰੂਆਤ ਹੋ ਚੁੱਕੀ ਹੈ ਇਹ ਜਿਹੜੀ ਜਿਹਾ ਖਾਸ ਤੌਰ ਤੇ ਸੁਲਾ ਦਿਓਗੇ ਜਿਸ ਤਰ੍ਹਾਂ ਜਿਹੜਾ ਰੈਨ ਵਾਲਾ ਜੀ ਅਸੀਂ ਕਿਸਾਨ ਵੀਰਾਂ ਨੂੰ ਇਹੀ ਦੱਸ ਸਕਦੇ ਹਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਫਿਲਹਾਲ بارش ਦੀ ਕੋਈ ਪ੍ਰੈਡਿਕਸ਼ਨ ਨਹੀਂ ਹੈ ਸੋ ਜਿਹੜੀਆਂ ਵਾਦਰ ਕੰਡੀਸ਼ਨਸ ਨੇ ਉਹ ਡਰਾਈ ਰਹਣ ਦੀ ਹੀ ਤਬਦੀਹ ਹੈ ਸੋ ਉਹਦੇ ਮੁਤਾਬਕ ਕੋਈ ਫਸਲਾਂ ਆਪਣੇ ਪੇਤਾਂ ਨੂੰ ਇਰੀਗੇਟ ਕਰਕੇ ਕੁੱਝ ਨੂੰ ਸਟਾਰਟ ਕਰ ਸਕਦੇ ਆ। ਆ ਕੇ ਕਿ ਉਹ ਇਹ ਨਜਰਨਾਮਾ ਤੇ ਹੱਥ ਗੱਲ ਕਰਦੇ ਤਾਂ ਕਿ ਇਹ ਨਾਲ ਲੋਕਾਂ ਨੂੰ ਵੀ ਦਿੱਕਤਾਂ ਪੈਣ। ਬਿਲਕੁਲ ਜੀ ਕਿਉਂਕਿ ਜਦੋਂ ਇਹ ਜਿਹੜੀ ਇਥੇ ਕਲੀਅਰ ਰਿਸਪੌਂਸਬਿਲਟੀ ਬਣੀ ਹੋਈ ਹੈ ਸੋ ਉਹਦੇ ਨਾਲ ਜਿਹੜੀ 에ਅ ਕੁਆਲਿਟੀ ਕਾਫੀ ਵਿਜੀਬਲ ਦੇਖਣ ਦੀ ਹੈ ਸੋ ਸਾਰਿਆਂ ਨੂੰ ਸੇਧ ਦਾ ਬੜਾ ਧਿਆਨ ਰੱਖਣਾ ਚਾਹੀਦਾ ਕਿਉਂਕਿ ਡਾਇਰੈਕਟ ਐਕਸਪੋਜ਼ਰ ਦੇ ਨਾਲ ਰੈਸਪੀਰੇਟਰੀ ਪ੍ਰੋਬਲਮਸ ਇਸ ਤਰ੍ਹਾਂ ਦੀ ਜਦੋਂ ਸੀਪਲੂਸ਼ਨ ਹਵਾ ਦੇ ਵਿੱਚ ਸਾਹ ਲੈਂਦੇ ਆ ਤਾਂ ਆਉਂਦੀਆਂ ਨੇ ਸੋ ਸਾਰਿਆਂ ਨੂੰ ਡਾਇਰੈਕਟ ਐਕਸਪੋਜ਼ਰ ਜਿਹੜਾ ਜ਼ਰੂਰ ਅਵੋਇਡ ਕਰਨਾ ਚਾਹੀਦਾ ਜਿੰਨਾ ਹੋ ਸਕੇ ਉਹਨਾਂ ਨੂੰ ਇੰਡੋਰ ਹੀ ਰਹਿਣਾ ਚਾਹੀਦਾ ਤਾਂ ਕਿ ਜਿਹੜੀ ਐਪਲੂਟਿਡ 에ਅ ਆਏ ਦੇ ਤੋਂ ਉਹਨਾਂ ਦਾ ਬਚਾਅ ਹੋ ਸਕੇ ਦਾ ਰਹਿਣ ਦੀ ਸੰਭਾਵਨਾ ਹੈ ਤੇ ਕਿਤਨਾ ਲੋਕ ਜਿਹੜਾ ਆਪਣਾ ਵਿਚਾਰ ਕਰਨਗੇ ਜੀ ਆਉਣ ਵਾਲੇ ਦਿਨਾਂ ਦੇ ਵਿੱਚ ਸੰਗਣੀ ਧੁੰਦ ਦੀ ਜਿਹੜੀ ਦੋ ਤਿੰਨ ਦਿਨ ਆਈਐਮਡੀ ਵੱਲੋਂ ਪ੍ਰੈਡਿਕਸ਼ਨ ਕੀਤੀ ਗਈ ਹੈ ਸੋ ਇਸ ਤਰ੍ਹਾਂ ਦੀਆਂ ਜਿਹੜੀਆਂ ਸਮੋਗੀ ਕੰਡੀਸ਼ਨਸ ਆਉਣ ਵਾਲੇ ਦਿਨਾਂ ਵਿੱਚ ਜ ਬਣੀਆਂ ਰਹਿ ਸਕਦੀਆਂ ਨੇ ਸੋ ਇਹਦਾ ਸਾਰਿਆਂ ਨੂੰ ਆਪਦਾ ਇਹਦੇ ਤੋਂ ਜ਼ਰੂਰ ਬਚਾ ਕਰਨਾ ਚਾਹੀਦਾ ਕਿਉਂਕਿ ਜਿਹੜੇ ਸਮੋਗੀ ਕੰਡੀਸ਼ਨਸ ਦੇ ਵਿੱਚ ਅਸੀਂ ਸਾਹ ਲੈਂਦੇ ਆ ਤਾਂ ਉਹਦੇ ਨਾਲ ਹੈਲਥ ਇਲਨੈਸਸ ਆਉਂਦੀਆਂ ਨੇ ਜਿਹੜੀਆਂ ਰੈਸਪੀਰੇਟਰੀ ਪ੍ਰੋਬਲਮਸ ਆਉਂਦੀਆਂ ਨੇ ਸੋ ਡਾਇਰੈਕਟ ਐਕਸਪੋਜ਼ਰ ਜਿੰਨਾ ਹੋ ਸਕੇ ਸਾਰਿਆਂ ਨੂੰ ਅਵੋਇਡ ਕਰਨਾ ਚਾਹੀਦਾ